ਉਹਨਾਂ ਕੋਲ ਪਾਏ ਨਹੀਂ।
ਪੂਰਾ ਜਾਣ ਤੇ ਦਿੰਦੇ ਨਹੀਂ ਬੋਲ ਕੇ ਫੇਰ ਬੱਚੇ ਬਾਹਰ ਹੀ ਆਏ। ਇਹ ਕਿੱਥੋਂ?
ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰੇ ਜਣੇ, ਕਿਵੇਂ ਹੋ? ਉਮੀਦ ਕਰਦੇ ਹਾਂ ਕਿ ਠੀਕ ਹੋਵੋਗੇ। ਮੈਂ ਅੱਜ ਆਪਣੀ ਸਿਸਟਰ ਦੇ ਘਰ ਜਾਣਾ ਸੀਗਾ, ਕੋਈ ਕੰਮ ਸੀਗਾ। ਤੇ ਅਵਨੀਤ ਤਾਂ ਰੈਡੀ ਨਹੀਂ, ਖੜੇ ਹੋ ਕੇ ਦਿਖਾਓ ਆਪਣੀ ਲੁੱਕ, ਨਿਊ ਕੱਪੜੇ ਦਿਖਾਓ। ਯੈਸ, ਐਸੇ ਨਹੀਂ, ਅੰਗੂਠਾ ਛੱਡ ਦੋ ਨਾ ਥੋੜੀ ਦੇਰ। ਤੇ ਟਾਵਲ ਦੇ ਨਾਲ ਤਾਂ ਟੋਰ ਹੀ ਮਰੀ ਜਾਂਦੀ ਮੇਰੇ ਪੁੱਤਰ ਦੀ। ਜੀ, ਤੇ ਅਸੀਂ ਆ ਗਏ ਹਾਂ ਜਲੰਧਰ ਬੱਸ ਸਟੈਂਡ। ਮੰਮੀ ਤਾਈ ਹੁਣੀ ਅੱਗੇ ਆ ਤੇ ਅਸੀਂ ਅੱਜ ਗੱਡੀ 'ਚ ਨਹੀਂ ਜਾ ਸਕੇ ਕਿਉਂਕਿ ਬਿਜ਼ੀ ਸੀ ਬ੍ਰਦਰ, ਤੇ ਆਪਾਂ ਹੁਣ ਜਾ ਰਹੇ ਹਾਂ। ਬੱਸਾਂ ਬਾਏ ਬੱਸ ਇੱਧਰ ਬੋਲੋ, ਮਾਨਸਾ ਮਾਨਸਾ, ਲੁਧਿਆਣਾ ਲੁਧਿਆਣਾ। ਓਏ ਹੋਏ, ਆਹ ਕੀ ਬੋਲੀ ਜਾਂਦਾ ਭਾਜੀ? ਕੀ ਬੋਲੀ ਜਾਂਦੇ ਹੋ ਭਾਜੀ? ਸੋਹਣੇ ਸੋਹਣੇ ਕੱਪੜੇ ਪਾ ਕੇ ਆਇਆ ਨਹੀਂ ਤਾਂ ਅੱਜ ਨੋਨੇ ਨੋਨੇ ਕੱਪੜੇ। ਘਰ ਆਏ ਹੋ? ਹਾਂਜੀ, ਤੇ ਅਸੀਂ ਆ ਗਏ ਹਾਂ ਦੀਦੀ ਘਰ ਆਪਣੇ ਖਾਣਾ ਖੁਣਾ ਖਾ ਕੇ। ਅਵਨੀਤ, ਬਾਹਰ ਨਾ ਜਾਈਓ ਸਟੇਅਰਸ ਤੋਂ, ਤੁਸੀਂ ਡਿੱਗ ਜਾਣਾ, ਸੱਟ ਲੱਗ ਜਾਣੀ ਹੈ। ਤੇ ਬਹੁਤ ਜ਼ਿਆਦਾ ਨੋਟੀ ਆ, ਖਾਣਾ ਖੁਣਾ ਖਾ ਕੇ ਰੱਜ ਜ਼ਿਆਦਾ ਗਏ ਸੀਗੇ। ਤੇ ਬੱਚੇ ਸਕੂਲ ਗਏ ਆ, ਜਦੋਂ ਮਾਸੀ ਨੇ ਆਉਣਾ ਬੱਚਿਆਂ ਨੂੰ ਚਾਅ ਹੁੰਦਾ, ਤੇ ਇਹਨਾਂ ਨੇ ਸਕੂਲ ਭੇਜ ਦਿੱਤਾ, ਉਹ ਵਿਚਾਰੇ ਅਜੇ ਤੱਕ ਆਏ ਨਹੀਂ। ਤੇ ਸਕੂਲੋਂ ਆਉਣਗੇ ਤੇ ਖੁਸ਼ ਹੋਣਗੇ, ਮੈਂ ਕਾਫੀ ਟਾਈਮ ਬਾਅਦ ਆਈ ਹਾਂ। ਤੇ ਬਾਕੀ ਖਾਣਾ ਖੁਣਾ ਖਾ ਕੇ ਅਸੀਂ ਇੱਥੇ ਪਹੁੰਚ ਗਏ ਸੀਗੇ, ਪਹਿਲਾਂ ਚਾਹ ਵਗੈਰਾ ਪੀਤੀ, ਖਾਣਾ ਖਾ ਕੇ ਹੁਣ ਅਸੀਂ ਅਵਨੀਤ ਨਾਲ ਥੋੜਾ ਜਿਹਾ, ਤੁਹਾਨੂੰ ਪਤਾ ਜੋ ਬੱਚਿਆਂ ਦਾ ਕੰਮ ਹੁੰਦਾ, ਕਦੀ ਸ਼ੁਸ਼ੂ ਕਰ ਦਿੱਤੀ, ਕਦੀ ਪੋਟੀ ਕਰ ਦਿੱਤੀ, ਹੁਣ ਉਹ <laughs> ਏਦਾਂ ਹੀ ਕੰਮ ਰਹਿੰਦਾ ਜਿਹੜੇ ਨਿਆਣੇ ਵਾਲੇ ਹੋਣਗੇ। ਭਾਜੀ, ਤੁਸੀਂ ਕੀ ਕਰੀ ਜਾਂਦੇ ਹੋ? ਕੱਪੜੇ ਦਾ ਤਾਂ ਤੁਸੀਂ ਬਹੁਤ ਬੁਰਾ ਹਾਲ ਕਰ ਦਿੱਤਾ ਆਪਣੇ। ਸ਼ਰਟ ਕਹਾਂ ਹੈ ਆਪਕੀ? ਜੈਕਟ ਕਹਾਂ ਹੈ? ਤੇ ਕੱਪੜੇ ਵਾਈਟ ਟੀ-ਸ਼ਰਟ ਦਾ ਮਤਲਬ ਬੱਚਿਆਂ ਦੇ ਉੱਤੇ ਬਹੁਤ ਕੱਪੜੇ ਗੰਦੇ ਹੋ ਜਾਂਦੇ ਆ, ਤੇ ਇਹਨੇ ਆਂਦੇ ਹੀ ਕੱਪੜੇ ਉਤਾਰ ਦੋ, ਮੈਨੂੰ ਗਰਮੀ ਲੱਗਦੀ ਪਈ ਆ। ਤੇ ਬਾਕੀ ਇੱਥੇ ਲੁਧਿਆਣੇ ਵਾਲੇ ਪੱਖੇ ਚਲਾ ਕੇ ਵੀ ਬੈਠੇ, ਸਾਡੇ ਜਲੰਧਰ ਵਾਲਿਆਂ ਨੂੰ ਕੁਝ ਨਹੀਂ ਪਤਾ, ਇੱਥੇ ਪੱਖੇ ਪੁੱਖੇ ਸਭ ਚੱਲਣ ਲੱਗ ਗਏ ਆ। ਤੇ ਬਾਕੀ ਚਲੋ ਅਸੀਂ ਹੁਣ ਅੱਗੇ ਬੱਚੇ ਆਉਣ ਤੇ ਮਿਲੀਏ ਤੇ ਫਿਰ ਆਪਾਂ ਚਲੀਏ ਘਰ ਨੂੰ, ਬਹੁਤ ਲੇਟ ਹੋ ਗਏ ਆ। ਤੇ ਜਾ ਕੇ ਮੈਂ ਥੋੜਾ ਮਾਰਕੀਟ ਵੀ ਜਾਣਾ ਹੈ। ਬਾਕੀ ਚਲੋ ਕਰਦੇ ਆ ਬ੍ਰੇਕ ਤੋਂ ਬਾਅਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਵੀ ਠੀਕ ਠਾਕ ਹੋਵੋਗੇ। ਤੇ ਅੱਜ ਸਾਰੀ ਦਿਹਾੜੀ ਘਰੇ ਹੀ ਲੰਘ ਗਈ, ਕਿਸੇ ਬੰਨੇ ਬਾਹਰ ਨਹੀਂ ਨਿਕਲੇ। ਤੇ ਅੱਜ ਮੈਚ ਬਹੁਤ ਵਧੀਆ ਚੱਲਣ ਡਏ ਸੀਗੇ, ਕਮਾਲਪੁਰੇ ਟੂਰਨਾਮੈਂਟ ਹੁੰਦਾ ਉੱਥੇ। ਅੱਜ ਮੈਚ ਬਹੁਤ ਸਾਰੇ, ਮੈਂ ਤੁਹਾਨੂੰ ਜਿੱਦਾਂ ਕਬੱਡੀ ਬਹੁਤ ਦੇਖਦਾ ਮੈਂ, ਤੇ ਉੱਥੇ ਨਾ ਕਬੱਡੀ 'ਚ ਸਾਰੇ ਟੌਪ ਟੌਪ ਦੇ ਪਲੇਅਰ ਆਏ ਸੀਗੇ, ਤੇ ਤਾਂ ਕਰਕੇ ਫਿਰ ਮੈਂ ਉਹ ਮੈਚ ਜਿਹੜਾ ਉਹ ਦੇਖਣ ਡਿਆ ਸੀਗਾ ਤੇ ਉਹ ਬੜਾ ਮਜ਼ਾ ਆਇਆ। ਮਤਲਬ ਉੱਦਾਂ ਨਾਰਮਲੀ ਮੈਚ ਦੇਖੋ ਤੇ ਸੈਮੀ ਫਾਈਨਲ, ਫਾਈਨਲ ਮੈਚ ਵਧੀਆ ਹੁੰਦੇ ਆ, ਪਰ ਜਿਹੜਾ ਅੱਜ ਮੈਚ ਸੀਗੇ ਉਹ 'ਚ ਸਾਰੇ ਹੀ ਮੈਚ ਵਧੀਆ ਸੀਗੇ। ਉਹ ਦੇਖਦਾ ਦੂਖਦਾ ਰਿਹਾ ਤੇ ਰੋਟੀ ਪਾਣੀ ਖਾ ਕੇ ਫਿਰ ਉਹੀ ਦੇਖਦਾ ਰਿਹਾ ਤੇ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਦਿਨ ਲੰਘ ਗਿਆ। ਤੇ ਫਿਰ ਮੈਂ ਕਿਹਾ ਚੱਲ ਹੁਣ ਉੱਠ ਕੇ ਦੇਖਿਆ ਤੇ ਮੈਂ ਕਿਹਾ ਯਾਰ ਮੇਰਾ ਤਾਂ ਪਾਣੀ ਖਤਮ ਹੋਇਆ, ਪਾਣੀ ਲੈ ਕੇ ਆਉਣਾ। ਇੱਧਰ ਦੇਖੋ, ਇੱਥੇ ਕੰਮ ਚੱਲਣ ਡਿਆ ਪੁਰਤਗਾਲ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ। ਹੁਣ ਇਹਨਾਂ ਦਾ ਮੋਟਿਵ ਇਹ ਹੋਣਾ ਆ ਵੀ ਫਟਾਫਟ ਅਸੀਂ ਨਾ ਕਿ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਮੁਕਾ ਦਈਏ ਕੰਮ, ਤੇ ਮੁਕਾ ਵੀ ਦੇਣਗੇ। ਬਾਕੀ ਇਹਨਾਂ ਦਾ ਟਾਰਗੇਟ ਇਹੀ ਹੋਣਾ ਵੀ 1-2 ਮਹੀਨੇ ਦੇ ਵਿੱਚ ਸਾਰੀ ਸੜਕ ਬਣਾ ਦਈਏ, ਕਿਉਂਕਿ ਇੱਥੋਂ ਜਿਹੜਾ ਰਾਹ ਆ ਉਹ ਮਰੀਨੇ ਨੂੰ ਜਾਂਦਾ। ਵੈਦਰ ਦੇਖੋ ਕਿੰਨਾ ਸੋਹਣਾ ਇੱਥੇ ਨਾ, ਸਨਸੈਟ ਜਦੋਂ ਹੁੰਦਾ ਨਾ ਉਹ ਬਾਹਲਾ ਹੀ ਘੈਂਟ ਵੈਦਰ ਹੁੰਦਾ। ਤੇ ਬਾਕੀ ਮੈਂ ਹੁਣ ਹਾਲ ਦੀ ਘੜੀ ਨਾ ਮੈਂ ਉੱਦਾਂ ਇੱਥੇ ਆਵਾਂ ਨਾ ਇੰਟਰਮਾਰਚ ਤੇ ਜ਼ਿਆਦਾ ਕੁਝ ਲਿਆ ਜਾਂਦਾ, ਪਰ ਅੱਜ ਮੇਰਾ ਮੋਟਿਵ ਆ ਮੈਂ ਟੁੱਟੇ ਪੈਸੇ ਲੈ ਕੇ ਆਇਆ ਨਾਲ ਹਾਰੇ। ਮੈਂ ਜਿੰਨੇ ਟੁੱਟੇ ਪੈਸੇ ਹੀ ਚੱਕ ਲਿਆ, ਇਹ ਹੈਗੇ ਯੂਰੋ ਸੈਂਟੀਆਂ ਸੈਂਟੀਆਂ। ਮੈਂ ਕਿਹਾ ਅੱਜ ਕੱਲ੍ਹ ਪਾਣੀ ਲੈ ਕੇ ਜਾਣਾ, ਕਿਉਂਕਿ ਜਦੋਂ ਮੈਂ ਕਾਰਡ ਨਾਲ ਪੇਮੈਂਟ ਕਰਦਾ ਫਿਰ ਮੈਂ ਪਾਣੀ ਦੇ ਨਾਲ ਕਿੰਨਾ ਕੁਛ ਹੀ ਲੈ ਜਾਂਦਾ ਤੇ ਐਵੇਂ 5-7 ਯੂਰੋ ਬਣ ਜਾਂਦੇ। ਇਸ ਲਈ ਮੇਰਾ ਮੋਟਿਵ ਇਹੀ ਆ ਵੀ ਹੁਣ ਕੋਸ਼ਿਸ਼ ਤੇ ਇਹੀ ਹੈ ਕਿ ਮੈਂ ਇੰਟਰਮਾਰਸ਼ ਵਾਲਿਆਂ ਨੂੰ ਅੱਜ ਬਸ ਓਨੇ ਕੁ ਪੈਸੇ ਵਟਾਵਾਂ ਜਿੰਨੇ ਕੁ ਮੈਂ ਚਾਹੁੰਦਾ ਹਾਂ। ਤੇ ਬਾਕੀ ਹੁਣ ਦੇਖਦੇ ਹਾਂ। ਹਾਂਜੀ, ਤੇ ਹੋ ਗਈ ਨਾ ਉਹੀ ਗੱਲ ਸੱਚ। ਮੈਂ ਕਿਹਾ ਸੀ ਮੈਂ ਇਕੱਲਾ ਪਾਣੀ ਲੈਣ ਜਾਣਾ, ਫਿਰ ਵੀ ਨਾਲ ਬਿਸਕੁਟ ਚੱਕ ਹੀ ਲਏ ਮੈਂ। ਤੇ ਕਿਆ ਕਰੂੰ ਮੈਂ ਹੂੰ ਆਦਤ ਸੇ ਮਜਬੂਰ ਹਜ਼ੂਰ, ਪਾਣੀ ਦੇ ਨਾਲ ਬਿਸਕੁਟ ਫਿਰ ਚੱਕ ਹੀ ਲਏ। ਅਸਲ 'ਚ ਬਿਸਕੁਟ ਚੱਕਣ ਦਾ ਕਾਰਨ ਇਹ ਹੈਗਾ ਆ ਕਿ ਮੈਂ ਤਾਂ ਆਪਣੇ ਵਾਅਦੇ ਤੇ ਪੂਰਾ ਸੀਗਾ ਕਿ ਮਤਲਬ ਇੱਦਾਂ ਅਸਲ 'ਚ ਮੂਹਰੇ ਪਾਣੀ ਜਿਹੜਾ ਸੀ ਉਹ 'ਤੇ ਆਫ ਲੱਗੀ ਹੋਈ ਸੀ। ਪਾਣੀ 1 ਯੂਰੋ ਦੀ ਬਜਾਏ ਮੈਨੂੰ ਮਿਲ ਗਿਆ 84 ਸੈਂਟਾਂ ਦਾ, ਤੇ ਉਹ ਫਾਇਦਾ ਹੋ ਗਿਆ। ਤੇ ਬਾਕੀ ਜਿਹੜੇ ਉੱਤੇ ਸੀਗੇ ਮੇਰੇ ਕੋਲ ਥੋੜ੍ਹੇ ਬਹੁਤੇ, ਮੈਂ ਹੁਣ ਖਾਲੀ ਹੱਥ ਹੀ ਜਾਂਦੇ ਹਾਂ, ਕੀ ਲੈ ਕੇ ਜਾਣੇ ਪੈਸੇ। ਤੇ ਫਿਰ ਵੀ ਮੇਰਾ ਜਿਹੜਾ ਬਣ ਗਿਆ ਸਿਸਟਮ। ਤੇ ਫਿਰ ਮੈਂ ਕਿਹਾ ਚੱਲ ਆਹ ਬਿਸਕੁਟ ਲੱਗੇ ਮੈਨੂੰ, ਇਹੀ ਚੱਕ ਲਏ। ਤੇ ਮੈਂ ਫਿਰ ਵੀ ਆਪਣੇ ਬਜਟ 'ਚ ਰਿਹਾ, ਮੈਂ ਆਪਣੇ ਵਾਅਦੇ 'ਤੇ ਪੂਰਾ ਹੀ ਰਹਿਣਾ। ਕਾਰਡ ਨਹੀਂ ਮੈਂ ਯੂਜ਼ ਕੀਤਾ। ਮੈਂ ਕਿਹਾ ਨਾ ਕਾਰਡ ਸਹੀ ਗੱਲ ਹੈ, ਜਦੋਂ ਮੇਰੇ ਕੋਲ ਬੈਂਕ ਅਕਾਊਂਟ ਨਹੀਂ ਹੁੰਦਾ ਸੀ ਨਾ, ਕਾਰਡ ਵਗੈਰਾ ਨਹੀਂ ਮੈਂ ਯੂਜ਼ ਕਰਦਾ ਹੁੰਦਾ ਸੀ, ਮੇਰਾ ਖਰਚਾ ਨਹੀਂ ਹੁੰਦਾ ਸੀ। ਅੱਜ ਜਦੋਂ ਦਾ ਮੈਨੂੰ ਕਾਰਡ ਵਾਲਾ ਸਿਸਟਮ ਜਿਹਾ ਆਇਆ ਨਾ ਮੇਰੇ ਕੋਲ, ਐਪਲ ਪੇ, ਠਾਹ ਦੇਣੀ ਟੀ ਕਰਕੇ ਅਗਲੇ ਕੱਟ ਲੈਂਦੇ ਮਿੰਟ ਤੋਂ ਪਹਿਲਾਂ, ਉਹ ਮਰਵਾਉਂਦਾ। ਇੰਡੀਆ 'ਚ ਗੂਗਲ ਪੇ ਮਰਵਾਉਂਦਾ ਤੇ ਇੱਥੇ ਐਪਲ ਪੇ ਮਰਵਾਉਂਦਾ। ਇਹ ਪੈਸਾ ਨਹੀਂ ਟਿਕਣ ਦਿੰਦਾ ਦੋਵੇਂ ਚੀਜ਼ਾਂ। ਤੇ ਬਾਕੀ ਹੁਣ ਮੇਰਾ ਘਰ ਥੋੜ੍ਹਾ ਦੂਰ ਆ ਤੇ ਮੈਂ ਤੁਰਿਆ ਜਾਂਦਾ। ਮੈਂ ਤਾਂ ਉੱਦਾਂ ਹੀ ਨਿਕਲ ਆਇਆ, ਮੈਂ ਕਿਹਾ ਚੱਲ ਨਾਲੇ ਥੋੜ੍ਹੀ ਬਹੁਤੀ ਸੈਰ ਹੋ ਜੂਗਾ, ਸਾਰੀ ਦਿਹਾੜੀ, ਸਾਰੀ ਦਿਹਾੜੀ ਨਿਕਲੇ ਨਹੀਂ ਤੇ ਥੋੜ੍ਹੀ ਬਹੁਤੀ ਹਵਾ ਲੱਗ ਜੂ ਸਰੀਰ ਨੂੰ। ਤੇ ਹਜੇ ਠੰਡ ਵੀ ਹੈ ਨਹੀਂ ਇੰਨੀ, ਨੋਰਮਲ ਜਿਹੀ ਆ। ਹੁਣ ਬਸ ਸਾਡਾ ਵੀ ਕੰਮ ਕਾਰ ਸਟਾਰਟ ਹੋਣ ਵਾਲਾ ਹੀ ਆ, ਤੇ ਬਾਕੀ ਕਰਦੇ ਆ ਫਿਰ ਬਾਅਦ ਠਹਿਰ ਕੇ ਰੁਕ ਕੇ, ਹਨਾ। ਓਕੇ।
ਹਾਂਜੀ, ਇੱਥੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ। ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। ਤੇ ਅੱਜ ਅਸੀਂ ਕਰਾਂਗੇ ਘਰ ਦੀ ਵਾਪਸੀ। ਬਹੁਤ ਘੁੰਮ ਲਿਆ, ਬਹੁਤ ਫਿਰ ਲਿਆ, ਇੰਜੋਏ ਕਰ ਲਿਆ। ਅਜੇ ਦੀਪ ਸੁੱਤੇ ਹੋਏ ਆ। ਅਵਨੀਤ ਨੂੰ ਮੈਂ ਇਹੀ ਗੱਲ ਕਹਿ ਰਹੀ ਸੀ, ਚਲੀ ਦਾਦੀ ਘਰ। ਉਹਦਾ ਤਾਂ ਮਨ ਕਰਨਾ ਨਹੀਂ ਕਿਉਂਕਿ ਉੱਥੇ ਇਹ ਬਾਹਰ ਨਹੀਂ ਜਾਂਦੀ, ਇੱਥੇ ਇਹਨੇ ਕੋਈ ਘਰ ਛੱਡਿਆ ਨਹੀਂ ਹੋਣਾ ਘੁੰਮਣ ਲਈ, ਕਦੀ ਉੱਧਰ ਕਦੀ ਉੱਧਰ, ਸਾਰੇ ਬੱਚਿਆਂ ਨਾਲ ਕਹਿੰਦੇ ਹਾਨ ਨੂੰ ਹਾਨ ਪਿਆਰਾ ਤੇ ਬਹੁਤ ਖੇਡਦੀ ਆ। ਤੇ ਹੁਣ ਅਸੀਂ ਕਰਾਂਗੇ ਵਾਪਸੀ। ਕਾਫੀ ਟਾਈਮ ਹੋ ਗਿਆ ਸੀਗਾ ਕਿ ਆਏ ਹੋਏ ਨੂੰ, ਹਫਤਾ ਹਫ਼ਤਾ ਤੋਂ ਉੱਪਰ ਹੋ ਗਿਆ। ਤੇ ਬਾਕੀ ਦੀਪ ਅਜੇ ਸੁੱਤੇ ਉੱਠੇ ਨਹੀਂ ਹੈਗੇ, ਉਹਨਾਂ ਨੂੰ ਮੈਂ ਕਹਿਣਾ ਥੋੜਾ ਮਾਰਕੀਟ ਦਾ ਕੰਮ ਸੀਗਾ, ਉਹ ਕਰਕੇ ਆਈ। ਹੁਣ ਅੱਧੇ ਘੰਟੇ ਬਾਅਦ ਫੇਰ ਜਾਣਾ ਹੈ। ਥੋੜਾ ਜਿਹਾ ਮਾਰਕੀਟ ਦਾ ਕੰਮ ਕਰਕੇ, ਬ੍ਰੇਕਫਾਸਟ ਕਰਕੇ, ਅਵਨੀਤ ਨੇ ਨਹਾ ਨੂਹ ਲਿਆ, ਉਹਦੇ ਨਾਲ ਨੀਲਮ ਨੂੰ ਨਵਾ ਦਿੱਤਾ। ਮੈਂ ਗਈ ਸੀ ਮਾਰਕੀਟ। ਤੇ ਬਾਕੀ ਹੁਣ ਇਹੀ ਹੈ ਕਿ ਹੁਣ ਵਾਪਸੀ ਤਾਂ ਕਰਨੀ ਪੈਣੀ ਹੈ। ਰਾਤ ਵੀ ਦੀਪ ਨਾਲ ਮੇਰੀ ਗੱਲ ਨਹੀਂ ਹੋਈ ਕਿਉਂਕਿ ਮੈਂ ਟਾਇਰਡ ਹੋ ਜਾਂਦੀ ਹਾਂ, ਮੈਂ 12, 12:15 ਵਜੇ ਤੱਕ ਸੋ ਜਾਂਦੀ ਹਾਂ। ਤੇ ਉਹਨਾਂ ਦਾ ਤਾਂ ਟਾਈਮ ਹੁੰਦਾ 5 ਵਜੇ ਮੇਰੇ ਇੰਡੀਆ ਦੇ, ਉਹ ਤੁਹਾਨੂੰ ਪਤਾ ਹੀ ਹੈ ਕਿ ਉਦੋਂ ਅਸਲੀ ਨੀਂਦ ਤੇ 5, 5:30 ਵਜੇ ਹੀ ਆਉਂਦੀ ਹੈ। ਹੁਣ ਜਾ ਕੇ ਆਪਣਾ ਘਰ ਦੇਖੀਏ, ਕਾਫੀ ਟਾਈਮ ਹੋ ਗਿਆ ਆਏ ਨੂੰ। ਤੇ ਬਾਕੀ ਬਸ ਏਦਾਂ ਹੀ ਚੱਲਦਾ ਰਹੇਗਾ ਕੰਮ, ਕਦੀ ਕਹਿੰਦੇ ਨਾ ਜਾਣਾ ਆਣਾ, ਕਦੀ ਘੁੰਮਦੇ ਰਹਿਣਾ, ਥੋੜਾ ਇੰਜੋਏ ਹੋ ਜਾਂਦਾ, ਟਾਈਮ ਦਾ ਪਤਾ ਨਹੀਂ ਲੱਗਦਾ। ਔਰ ਜਨਵਰੀ ਮਹੀਨਾ ਲੰਘ ਗਿਆ ਤੇ ਮੈਨੂੰ ਬੜਾ ਵਧੀਆ ਲੱਗ ਰਿਹਾ ਕਿ ਤੁਸੀਂ ਸਾਰੇ ਜਾਣੇ ਬੜਾ ਪਿਆਰ ਦੇ ਰਹੇ ਹੋ ਵਲੌਗ ਨੂੰ। ਏਦਾਂ ਹੀ ਪਿਆਰ ਦਿੰਦੇ ਰਹੋ ਤੇ ਸਾਡਾ ਵੀ ਦਿਲ ਕਰਦਾ ਰਹੇ ਵਲੌਗਸ ਪਾਈਏ। ਮੈਂ ਕਾਫੀ DAILY ROUTINE vlog ਦੀ ਕਰ ਦਿੱਤੀ ਹੈ। ਜਿਹੜੇ ਮੈਨੂੰ ਪਿਆਰ ਕਰਦੇ ਆ, ਸਾਰੇ ਮੇਰਾ ਵਲੌਗ ਦੇਖਦੇ ਆ, ਮਤਲਬ ਉਹ ਦੇਖਦੇ ਹੀ ਰਹੀਓ। ਤੇ ਬਾਕੀ ਤੁਸੀਂ ਕਿੱਦਾਂ ਦਾ ਵਲੌਗ ਚਾਹੁੰਦੇ ਹੋ, ਕੀ ਚਾਹੁੰਦੇ ਹੋ, ਉਹ ਸਾਰਾ ਮੈਸੇਜ ਕਰਦੇ ਰਿਹਾ ਕਰੋ ਤੇ ਬਾਕੀ ਤੁਹਾਨੂੰ ਉੱਦਾਂ ਦਾ ਵਲੌਗ ਮਿਲੇਗਾ। ਬਸ ਹੁਣ ਤਿਆਰੀ ਹੈਗੀ ਆ, ਬੈਗ ਪੈਕ ਹੈ ਤੇ ਬਾਕੀ ਥੋੜਾ ਜਿਹਾ ਮੈਂ ਮਾਰਕੀਟ ਦਾ ਕੰਮ ਕਰਨਾ, ਉਸ ਤੋਂ ਬਾਅਦ ਮੈਂ ਆਪਣਾ ਵਾਪਸੀ ਕਰ ਲੈਣੀ ਹੈ। ਹੁਣ ਟਾਈਮ ਨਾਲ ਜਾਈਏ ਤੇ ਸਹੀ ਰਹਿੰਦਾ ਕਿਉਂਕਿ ਸਰਦੀਆਂ 'ਚ ਹਨੇਰਾ ਵੀ ਜਲਦੀ ਹੋ ਜਾਂਦਾ। ਬਾਕੀ ਹੁਣ ਦੀਪ ਉੱਠਦੇ ਆ ਤੇ ਦੇਖਦੇ ਆ ਕੀ ਕਹਿੰਦੇ ਆ। ਜਾ ਰਹੇ ਆ ਘਰ ਵਾਪਸ। ਚਲਿਏ ਘਰ ਵਾਪਸ?
ਹਾਂ।
ਕਿਹੜੇ ਘਰ?
ਇਹ ਦਾਦੀ ਆਈ।
ਦਾਦੀ ਘਰ।
ਹਾਂ।
ਅੱਛਾ,
ਆਪੇ ਬੰਦ ਕਰਨੀ।
ਨੋ, ਉਦਾਂ ਹੀ ਪਿਆਰਾ ਸੀਗਾ ਬੱਚਾ, ਕਦੋਂ ਪਿੱਛੇ ਤੇ ਏਦਾਂ ਹੀ ਕਰ ਰਿਹਾ ਸੀਗਾ। ਤੇ ਅਸੀਂ ਜਾ ਰਹੇ ਹਾਂ, ਸਾਨੂੰ ਜਾਣਾ ਵੀ ਆਟੋ 'ਚ ਪੈ ਰਿਹਾ, ਆਟੋ ਵੀ ਆਪਣਾ ਕਰਕੇ ਹੈ ਨਾ ਨੀਤੇ, ਆਪਣਾ ਕਰਕੇ। ਓਕੇ, ਇਹ ਕੀ ਹੈ? What is this? Brush. ਤੇ ਅਸੀਂ ਆ ਗਏ ਹਾਂ ਦਾਦੀ ਦੇ ਘਰ ਵਾਪਸ ਮੰਮੀ ਹੁਣਾਂ ਕੋਲੋਂ, ਤੇ ਬੜੇ ਦਿਨ ਰਹਿ ਆਏ ਸੀਗੇ। ਤੇ ਮੰਮੀ ਨੇ ਤਾਂ ਐਨ ਮੇਰਾ ਕਮਰਾ ਏਦਾਂ ਰੱਖਿਆ। ਨੀਤੇ, ਦਾਦੀ ਨਾਲ ਮਿਲੀ ਮਿਲੀ ਕਰਕੇ ਦਿਖਾ। ਸਾਰੇ ਕਹਿੰਦੇ ਦਾਦੀ ਨਾਲ ਮਿਲੀ ਮਿਲੀ ਨਹੀਂ ਕੀਤੀ।
ਉਰੇ ਆ ਮਿਲੋ ਆਣ ਕੇ ਮਿਲਦੀ ਨੀ।
ਮਿਲ ਕਿਤੇ ਦਿਖਾ ਲੈ। ਏਦਾਂ ਨਾ ਕਰਿਆ ਕਰ ਫਿਰ। ਡੈਡੀ ਨੂੰ ਮੈਂ ਕਿਹਾ ਨੋਟ ਨਕਲੀ ਲੈਣਾ, ਡੈਡੀ ਨੇ ਪ੍ਰੈਸ ਹੀ ਕਰ। ਦੁੱਧੂ ਲਿਆਓ ਭਰਾਵਾ, ਇਹਦਾ ਦੁੱਧੂ ਨਕਲੀ ਨਹੀਂ ਹੈ, ਪਾਗਲ ਕੋ ਆ ਗਿਆ ਦਾਦੀ ਕੋ। ਆ ਜਾ, ਆ ਜਾ, ਮਿਲੀ ਮਿਲੀ ਕਰ ਦਾਦੂ ਨੂੰ। ਚੱਲ, ਕਹਿੰਦੀ ਮੈਂ ਚੀਜ਼ੀ ਲੈਣੀ। ਕਿੱਧਰ ਜਾਊਗਾ?
ਚੀਜ਼ੀਆਂ ਬਹੁਤ ਪਈਆਂ ਘਰੇ ਆ।
ਜਾ ਮਿਲੀ ਮਿਲੀ ਕਰ ਲੋ ਫਿਰ।
ਚੀਜ਼ੀਆਂ ਦਵਾਂ ਉਰੇ ਚੀਜ਼ੀਆਂ।
ਮਿਲੀ ਮਿਲੀ ਤੇ ਕਰ।
ਦਾਦੂ ਨੂੰ ਮੈਂ ਤੇ ਲੈ, ਮੈਂ ਤੈਨੂੰ ਕਿੰਨੀਆਂ ਚੀਜ਼ੀਆਂ ਲਿਆ ਕੇ ਦੇਣੀ।
ਪਹਿਲਾਂ ਮਿਲੀ ਮਿਲੀ ਕਰਕੇ ਆ ਦਾਦੂ ਨੂੰ। ਮੈਂ ਮਿਲੀ ਮਿਲੀ ਕਰਕੇ ਜਾ। ਜਾ, ਐਸੇ ਨਹੀਂ ਕਰਤੇ, ਮਿਲੀ ਮਿਲੀ ਕਰਤੇ हैं। ਆ ਦੇਖ, ਸ਼ੁਰੂ ਹੋ ਗਿਆ ਕੰਮ ਇਹ। ਉਹ ਉਹਨਾਂ ਕੋ ਪਾਈ ਨਹੀਂ।
ਪੂਰਾ ਜਾਣ ਤੇ ਦਿੰਦੇ ਨੀ ਬੋਲ ਕੇ ਫੇਰ ਬੱਚੇ ਬਾਹਰ ਹੀ ਰਹਿ ਗਏ। ਇਹ ਕਿੱਥੋਂ ਨਿਕਲਿਆ? ਆਪਾਂ ਤੇ ਅੱਜ ਕੱਲ੍ਹ ਲਾਪਰਵਾਹ ਹੋ ਜਾਂਦੇ। ਮੈਂ ਕਿਹਾ ਯਾਰ
ਰਾਤ ਦੀ ਗਲੀ ਦੇ ਵਿੱਚ ਜਾਗੋ ਨਿਕਲਦੀ ਦਾ ਇੰਜੋਏ। ਆਪਣੀ ਡਾਂਸ।
ਟੋਪੀ ਪਾ ਲਾਂਗੇ ਉੱਤੇ।
ਕਹਿੰਦੇ ਨਾ ਆਪਣੇ ਵਿਆਹ ਦਾ ਕੁਛ ਨਹੀਂ, ਲੋਕਾਂ ਦਾ ਵਿਆਹ ਜਾਗੋ ਆਈ। ਅਵਨੀਤ ਕਹਿੰਦੀ ਮੈਂ ਦੇਖਣ ਜਾਣਾ, ਫਿਰ ਡੈਡੀ ਉਹਨੂੰ ਬਾਹਰ ਲੈ ਕੇ ਦੇਖੋ ਕਿੱਦਾਂ ਖੜੇ ਹੋ ਗਏ। ਪਿੰਡਾਂ ਦੀ ਜਾਗੋ ਦੇਖ ਲਓ, ਸਾਨੂੰ ਨੀ ਪਤਾ ਕਿਹਦਾ ਵਿਆਹ ਆ, ਪਰ ਜਾਗੋ ਦੇਖ ਲਓ। ਉਹਨੇ ਵੀ ਦਿਲ ਲੱਗ ਜਾਂਦਾ, ਉੱਧਰ ਵੀ ਦਿਲ ਲੱਗ ਜਾਂਦਾ। ਇਹ ਵੀ ਆਪਣਾ ਘਰ ਹੁੰਦਾ ਹੈ, ਇੱਥੇ ਵੀ ਦਿਲ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਪਰ ਜ਼ਿਆਦਾ ਮੈਂ ਇੱਥੇ ਰਹਿਣਾ ਹੀ ਪਸੰਦ ਕਰਦੀ ਹਾਂ, ਉਹ ਤਾਂ ਘੁੰਮਣ ਘੇਰੀ ਜਾਈਦਾ। ਤੇ ਇਹ ਮੈਡਮ ਜੀ ਆਪਣਾ 7 ਵਜੇ ਸੋ ਕੇ 10 ਵਜੇ ਉੱਠ ਗਏ ਨੇ। ਉੱਠ ਗਏ ਆ? ਹਾਂ ਬੋਲਤੇ।
ਹਾਂਜੀ।
ਕਲਚਰ ਦੇਖੋ ਲਗਾਇਆ ਹੋਇਆ। ਤੇ ਬਾਕੀ ਇਹਦਾ ਜਿਹੜਾ ਡਿਨਰ ਆ ਉਹ ਇਸ ਟਾਈਮ ਹੋ ਰਿਹਾ, ਕਿਉਂਕਿ ਅਸੀਂ ਪਹਿਲਾਂ ਹੀ ਰੋਟੀ ਪਾਣੀ ਖਾ ਚੁੱਕੇ ਸੀ। ਮੈਂ, ਮੰਮੀ ਤੇ ਡੈਡੀ ਨੇ ਖਾ ਲਿਆ ਸੀਗਾ ਰੋਟੀ ਪਾਣੀ ਜਲਦੀ। ਤੇ ਅਵਨੀਤ ਦਾ ਜਿਹੜਾ ਡਿਨਰ ਆ ਇਸ ਕਰਕੇ ਲੇਟ ਹੋ ਰਿਹਾ ਕਿਉਂਕਿ ਉਦੋਂ ਥੱਕ ਕੇ ਆਈ ਸੀਗੀ 7 ਵਜੇ ਤੇ ਆਪਣਾ ਸੋ ਗਈ। ਤੇ ਬਾਕੀ ਰਹੀ ਪ੍ਰੋਬਲਮ ਮੈਨੂੰ, ਕਹਿੰਦੇ ਨਾ ਮਾਂ ਮਾਂ ਕੇ ਦਿਲ ਜੈਸਾ ਦੁਨੀਆ ਮੇ ਕੋਈ ਦਿਲ ਨਹੀਂ, ਮਾਂ ਕਾ ਦਿਲ। ਗੱਲ ਸੱਚ ਹੈ ਨਾ ਇਹ? ਇਹਨੂੰ ਦੇਖ ਕੇ ਤਾਂ ਬਿਲਕੁਲ ਹੀ ਸੱਚ ਹੈ, ਸੱਚ ਦੇ ਨਾਲ ਸੱਚ ਹੈ। ਮੈਂ ਸੋਚਿਆ ਸੀ ਅੱਜ ਮੈਂ ਥੱਕ ਕੇ ਆਈ ਹਾਂ ਤੇ ਮੈਂ ਵੀ ਅੱਜ ਆਰਾਮ ਕਰੂੰਗੀ, ਕਦੀ ਕਿੱਧਰ ਕਦੀ ਕਿੱਧਰ, ਤੇ ਅੱਜ ਅਸੀਂ ਸੋਵਾਂਗੇ। ਤੇ ਇਹ ਮੈਡਮ ਨੇ ਆਪਣਾ 7 ਵਜੇ ਸੋ ਕੇ ਤੇ ਆਪਣਾ 10 ਵਜੇ ਉੱਠ ਗਈ ਹੈ। 10 ਵਜੇ ਉੱਠ ਕੇ ਉਹਦਾ ਡਿਨਰ ਹੋ ਰਿਹਾ। ਤੇ ਅਵਨੀਤ, ਤੁਸੀਂ ਅੱਜ ਜਲਦੀ ਸੋ ਜਾਓਗੇ ਨਾ? ਸੋ ਜਾਓਗੇ ਨਾ ਭਾਜੀ? ਕਿਉਂਕਿ ਮੈਂ ਵੀ ਸੋਣਾ। ਤੇ ਗਲੀ 'ਚ ਜਾਗੋ ਆਈ ਸੀਗੀ, ਉਹ ਢੋਲ ਨੇ ਐਸਾ ਢੋਲ ਵਜਾਇਆ ਕਿ ਮੇਰਾ ਹੀ ਢੋਲ ਵਜਾਤਾ ਹੈ, ਮੇਰਾ ਢੋਲ ਉਠਾਤਾ ਆ। ਮੇਰਾ ਢੋਲ ਢੋਲ, ਮੇਰਾ ਢੋਲ ਢੋਲ, ਤੂੰ ਵੀ ਤਾਂ ਮੇਰਾ ਢੋਲ ਹੀ ਆ, ਹਨਾ?
ਨਹੀਂ।
ਕੀ ਆ ਫਿਰ?
ਈਟ।
ਇਹ ਆਪਣਾ ਮੈਡਮ ਉੱਠ ਕੇ ਫਟਾਫਟ ਮੈਨੂੰ ਪਰੌਂਠੀ ਬਣਾ ਕੇ ਦਿਓ। ਸਾਰਾ ਖਾਣਾ ਖੁਣਾ ਖਾ ਕੇ ਫਿਰ ਆਟਾ ਵਗੈਰਾ ਰੱਖਣਾ, ਬਣਾਉਣਾ ਪਰੌਂਠੀ, ਬਹੁਤ ਅਲੱਗ ਲੱਗਦਾ, ਪਰ ਆਪਣਾ ਬੱਚਾ ਖਾਵੇ। ਬੇਟਾ ਆਲੂ ਹੋ ਚਾਹੀਦੇ ਆ।
ਹਾਂਜੀ।
ਖਤਮ, bye bye, tata, good bye, ਗਿਆ।